ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਬੜੀ ਇੰਟਰਸਟਿੰਗ, ਬੜੀ ਦਿਲਚਸਪ ਤੁਹਾਡੇ ਨਾਲ ਮੈਂ ਗੱਲਬਾਤ ਕਰਨ ਜਾ ਰਿਹਾ। ਨਾਈਟ੍ਰੋਜਨ ਕਿੰਨੇ ਦਿਨਾਂ 'ਚ ਖਾਤਮਾ ਉਹਦਾ ਜ਼ਰੂਰੀ ਹੈ, ਵੀ ਕਿੰਨੇ ਦਿਨ 'ਚ ਖਤਮ ਕਰਨੀ ਕਣਕ ਦੀ ਫਸਲ ਦੇ ਵਿੱਚ, ਕਿੰਨੀ ਕੁ ਨਾਈਟ੍ਰੋਜਨ ਔਸਤ ਚਾਹੀਦੀ ਹੈ ਦਰਮਿਆਨੀਆਂ ਜ਼ਮੀਨਾਂ ਵਾਸਤੇ, ਚੰਗੀਆਂ ਜ਼ਮੀਨਾਂ ਵਾਸਤੇ, ਅਤੇ ਇਹਦਾ ਕਾਰਨ ਕੀ ਹੈ ਕਿ ਪਚਵੰਜਾ ਦਿਨ 'ਤੇ ਖਤਮ ਕਰਨ ਵਾਸਤੇ ਜਿਹੜੀ ਹੈਗੀ ਹੈ ਪੀ ਏ ਯੂ ਲੁਧਿਆਣਾ ਦੀ ਸਿਫਾਰਸ਼ ਹੈ ਕਿ ਪਚਵੰਜਾ ਦਿਨ 'ਤੇ ਖਤਮ ਕਰ ਦੇਣੀ, ਚਾਹੇ ਦੂਸਰਾ ਪਾਣੀ ਆਪਣਾ ਲੇਟ ਹੀ ਲੱਗੇ ਜਾਂ ਮੀਂਹਾਂ ਕਾਰਨ ਹਲਕੀ ਫੁਲਕੀ ਕੋਈ ਬਰਸ ਬਰਸਾਤ ਪੈ ਗਈ ਜਾਂ ਖੇਤ 'ਚ ਗਿੱਲ ਲੰਬਾ ਸਮਾਂ ਜ਼ਿਆਦਾ ਬਣੀ ਰਹਿੰਦੀ ਹੈ ਪਹਿਲੇ ਪਾਣੀ ਤੋਂ ਬਾਅਦ, ਤਾਂ ਪਚਵੰਜਾ ਦਿਨ 'ਤੇ ਕਿਉਂ ਖਤਮ ਕਰਨੀ ਹੈ, ਉਦੋਂ ਪਹਿਲਾਂ ਜਾਂ ਬਾਅਦ 'ਚੋਂ ਕਿਉਂ ਨਹੀਂ ਕਰਨੀ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਆ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਸਭ ਤੋਂ ਜ਼ਿਆਦਾ ਲੋੜੀਂਦਾ ਤੱਤ ਬੂਟਿਆਂ ਦੇ ਵਿੱਚ, ਫਸਲਾਂ ਦੇ ਵਿੱਚ ਹੁੰਦਾ ਹੈ ਨਾਈਟ੍ਰੋਜਨ, ਜਿਹੜਾ ਕਿ ਜੇ ਆਪਾਂ ਕਣਕ ਦੇ ਸੰਦਰਭ ਦੇ ਵਿੱਚ ਗੱਲ ਕਰੀਏ ਤਾਂ ਫਸਲ ਦੇ ਫਟਾਰੇ ਵਾਸਤੇ, ਫਸਲ ਦੇ ਵਿੱਚ ਹਰਾ ਰੰਗ ਮੇਨਟੇਨ ਕਰਕੇ ਰੱਖਣਾ, ਜਿਹਦੇ ਨਾਲ ਉਹਨੇ ਫੋਟੋਸਿੰਥੈਸਿਸ ਹੋਣੀ ਹੈ, ਗਰੀਨ ਕਲਰੇਸ਼ਨ ਦੇਣੀ ਉਹਨੂੰ ਵੀ ਪੀਲਾਪਨ ਨਾ ਆਵੇ, ਪੱਤਿਆਂ ਦਾ ਸਾਈਜ਼ ਵਧਣਾ, ਕਨੋਪੀ ਏਰੀਆ ਜਿਹਨੂੰ ਆਪਾਂ ਕਹਿੰਦੇ, ਜੇ ਪੱਤਿਆਂ ਦਾ ਸਾਈਜ਼ ਵਧੂਗਾ, ਟਿਲਰਿੰਗ ਉਹ 'ਚ ਪੂਰੀ ਹੋਊਗੀ ਤਾਂ ਫਿਰ ਉਹਦਾ ਗਰੀਨ ਏਰੀਆ ਇੰਡੈਕਸ ਵਧੂਗਾ, ਅਤੇ ਜੇ ਗਰੀਨ ਏਰੀਆ ਇੰਡੈਕਸ ਵਧੂਗਾ ਤਾਂ ਬੂਟੇ ਜ਼ਿਆਦਾ ਵਧਣ ਫੁੱਲਣਗੇ ਅਤੇ ਜਿੰਨੇ ਤਕੜੇ ਬੂਟੇ ਹੋਣਗੇ ਉਨਾ ਹੀ ਝਾੜ ਵਧੀਆ ਹੋਊਗਾ। ਫਿਰ ਉਹਦਾ ਲੰਬੇ ਸਮੇਂ ਤੱਕ ਜਿਹੜਾ ਪੱਕਣ ਤੱਕ ਜਿਹੜਾ ਹੈਗਾ ਗਰੀਨ ਕਲਰ ਮੇਨਟੇਨ ਕਰਨਾ, ਕਿਉਂਕਿ ਆਪਾਂ ਤਾਂ ਅੱਧ 'ਚ ਹੀ ਜਾ ਕੇ ਜਿਹੜੀ ਯੂਰੀਆ ਖਤਮ ਕਰ ਦੇਣੀ, ਅੱਧ ਤੋਂ ਵੀ ਪਹਿਲਾਂ ਕਰ ਦੇਣੀ ਆ। ਤਾਂ ਇਹਦੇ ਵਿੱਚ ਜਿਹੜਾ ਮੁੱਖ ਰੋਲ ਨਾਈਟ੍ਰੋਜਨ ਦਾ। ਕਾਫੀ ਤੱਤ ਹੋਰ ਵੀ ਚਾਹੀਦੇ, ਇਹ ਸਾਰੇ ਤੱਤਾਂ ਬਾਰੇ ਜਿਵੇਂ ਸਪਰੇਆਂ ਰਾਹੀਂ ਆਪਾਂ ਪੂਰੀਆਂ ਕਰਾਉਣੇ ਆ, ਐਨ ਪੀ ਕੇ ਜਿਹੜਾ ਥੱਲੇ ਪਾ ਕੇ, ਮੈਂ ਹਰ ਇੱਕ ਵੀਡੀਓ 'ਚ ਤਕਰੀਬਨ ਕੋਸ਼ਿਸ਼ ਕੀਤੀ ਜਿਹੜੇ ਜਿਹੜੇ ਮੁੱਖ ਤੌਰ 'ਤੇ ਤੱਤ ਚਾਹੀਦੇ, ਤੱਤ ਸਾਰੇ ਹੀ ਚਾਹੀਦੇ ਆ, ਪਰ ਉਹ ਜ਼ਮੀਨ ਦੇ ਵਿੱਚੋਂ, ਹਵਾ ਦੇ ਵਿੱਚੋਂ, ਪਾਣੀ ਦੇ ਵਿੱਚੋਂ ਵੱਖ ਵੱਖ ਤੱਤ ਆ ਜਿਹੜੇ ਉਹ ਮਿਲਦੇ ਰਹਿੰਦੇ ਜਿੰਨੀ ਕੁ ਜ਼ਰੂਰਤ ਹੁੰਦੀ। ਜਿਹੜਿਆਂ ਦੀ ਮੁੱਖ ਤੌਰ 'ਤੇ ਸਿਫਾਰਸ਼ ਆ, ਜ਼ਰੂਰਤ ਹੈ, ਉਹ ਮੈਂ ਤੁਹਾਡੇ ਨਾਲ ਸਪਰੇਆਂ ਰਾਹੀਂ ਜਿਹੜਾ ਆਪਾਂ ਜਿਵੇਂ ਮੈਂਗਨੀਜ਼ ਜਾਂ ਜ਼ਿੰਕ ਹੈ, ਕਿਉਂਕਿ ਜਿਹੜਾ ਜੇ ਆਪਾਂ ਗੱਲ ਕਰੀਏ ਨਾਈਟ੍ਰੋਜਨ ਤਾਂ ਤੁਹਾਨੂੰ ਮੈਂ ਦੱਸਤਾ ਕਿ ਫਟਾਰੇ ਵਾਸਤੇ, ਵਧਣ ਫੁੱਲਣ ਵਾਸਤੇ ਸਭ ਤੋਂ ਵੱਧ ਜ਼ਰੂਰਤ ਹੈਗੀ ਆ। ਤਾਂ ਫਿਰ ਉਹ ਵਧਣ ਫੁੱਲਣ ਵਾਸਤੇ ਇੱਕ ਤਾਕਤ ਵੀ ਚਾਹੀਦੀ ਹੈ, ਐਨਰਜੀ ਚਾਹੀਦੀ ਹੈ। ਉਹ ਐਨਰਜੀ ਕਿੱਥੋਂ ਆਉਣੀ ਹੈ? ਏ ਟੀ ਪੀ ਸਿੰਥੈਸਿਸ ਕਿੱਥੋਂ ਆਉਣਾ, ਜੜ੍ਹਾਂ ਦੀ ਗਰੋਥ ਕਿੱਥੋਂ ਆਉਣੀ, ਜਿਹਦੇ ਨਾਲ ਉਹ ਤੱਤ ਚੱਕੂ ਜ਼ਮੀਨ 'ਚ, ਉਹ ਆਉਣਾ ਫੋਸਫੋਰਸ ਤੋਂ। ਕਿਉਂਕਿ ਵੱਖ ਵੱਖ ਤੱਤਾਂ 'ਤੇ ਆਪਾਂ ਵੀਡੀਓ ਬਣਾ ਸਕਦੇ, ਵੀਡੀਓ ਦੀ ਗਿਣਤੀ ਕਾਫੀ ਹੋ ਜਾਂਦੀ। ਮੈਂ ਜਦੋਂ ਜਦੋਂ ਸਮਾਂ ਮਿਲੂਗਾ ਕੋਸ਼ਿਸ਼ ਕਰੂੰ ਤੁਹਾਡੇ ਨਾਲ ਜਿਹੜੇ ਪਿੱਛੇ ਦੀ ਜਿਹੜੀ ਰਿਸਰਚ ਹੈ, ਕੋਈ ਇਹਦੇ ਫੈਕਟ ਆ, ਉਹ ਮੈਂ ਤੁਹਾਡੇ ਨਾਲ ਸਮੇਂ ਸਮੇਂ 'ਤੇ ਸਾਂਝੇ ਕਰਨ ਦੀ ਕੋਸ਼ਿਸ਼ ਕਰਾਂ। ਤਾਂ ਉਹ ਐਨਰਜੀ ਆਉਣੀ ਫਾਸਫੋਰਸ ਤੋਂ। ਮੁੱਖ ਮੁੱਖ ਤੁਹਾਨੂੰ ਕਾ ਜਿਹੜੇ ਹੈਗੇ ਮੈਂ ਦੱਸ ਰਿਹਾ ਕੰਮ, ਇਹਨਾਂ ਦੇ ਕੰਮ ਬੜੇ ਨੇ। ਫਿਰ ਆ ਗਈ ਉਹਦੇ ਵਾਸਤੇ ਅੱਗੇ ਬੂਟੇ ਨੂੰ ਖੜ੍ਹਾ ਰਹਿਣ ਵਾਸਤੇ ਸਟਰਕਚਰਲ ਇੰਟੈਗ੍ਰਿਟੀ, ਜਾਂ ਉਹਦੇ ਵਿੱਚ ਪਾਣੀ ਦੀ ਮੂਵਮੈਂਟ, ਜਾਂ ਉਹਨੂੰ ਬਿਮਾਰੀਆਂ ਤੋਂ, ਕੀੜੇ ਮਕੌੜਿਆਂ ਤੋਂ ਮਤਲਬ ਮਜ਼ਬੂਤ ਰਹੇ ਬੂਟਾ, ਉਹ ਕੰਮ ਕਿਹਨੇ ਕਰਨਾ? ਪੋਟਾਸ਼ ਨੇ।
ਫੋਕ ਘਟਾਉਣ ਦੇ ਵਿੱਚ ਮੁੱਖ ਰੋਲ ਪੋਟਾਸ਼ ਦਾ, ਕਿਉਂਕਿ ਜਦੋਂ ਬੂਟੇ ਨੇ ਖੁਰਾਕ ਲੈ ਲਈ, ਵੱਧ ਫੁੱਲ ਰਿਹਾ, ਤਾਂ ਉਹਦੇ ਵਿੱਚ ਪਾਣੀ ਦੀ ਮੂਵਮੈਂਟ ਜਿਹੜੀ ਹੈਗੀ ਹੈ, ਵਾਟਰ ਰੈਗੂਲੇਸ਼ਨਸ, ਕਿਉਂਕਿ ਜੇ ਸਾਹ ਗਲਾ ਸੁੱਕ ਗਿਆ ਤਾਂ ਸਮਝ ਲਓ ਕਿ ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਭੱਜਣਾ, ਗਰੋਥ ਕਰਨੀ। ਫਿਰ ਆ ਗਿਆ ਜੀ ਮੈਗਨੀਜ਼। ਮੈਗਨੀਜ਼ ਜਿਹੜਾ ਚਾਹੀਦਾ ਫੋਟੋਸਿੰਥੈਟਿਕ ਪ੍ਰੋਟੀਨ ਅਤੇ ਐਂਜਾਈਮ ਵਾਸਤੇ, ਜਿਹੜੇ ਉਹਨੂੰ ਭੋਜਨ ਬਣਾਉਣ ਵਾਸਤੇ ਪ੍ਰੋਟੀਨ ਅਤੇ ਐਂਜਾਈਮ ਚਾਹੀਦੇ ਆ, ਉਹਨਾਂ ਦੀ ਸਟਰਕਚਰ, ਪ੍ਰੋਪਰ ਸਟਰਕਚਰ ਵਾਸਤੇ ਮੈਗਨੀਜ਼ ਬੜਾ ਜ਼ਰੂਰੀ ਹੈ। ਫਿਰ ਆ ਗਿਆ ਜੀ ਸਲਫਰ। ਸਲਫਰ ਵੀ ਪ੍ਰੋਟੀਨ ਦਾ ਵੀ ਪਾਰਟ ਹੈ, ਬੂਟੇ ਨੂੰ ਸਟਰੈਂਥ ਵੀ ਦਿੰਦਾ ਅਤੇ ਜਿਹੜਾ ਹੈਗਾ ਗਰੀਨ ਕਲਰੇਸ਼ਨ ਬਟਾਉਣ ਬਚਾਉਣ ਬਣਾਉਣ ਵਾਸਤੇ, ਕਿਉਂਕਿ ਪ੍ਰੋਟੀਨ ਸਿੰਥੈਸਿਸ ਦੇ ਵਿੱਚ ਵੀ ਜਿਹੜਾ ਹੈਗਾ ਕਾਫੀ ਜ਼ਰੂਰੀ ਸਲਫਰ ਤੱਤ। ਅਤੇ ਫਿਰ ਆ ਗਿਆ ਜੀ ਜਿੰਕ। ਜਿੰਕ ਆ ਜਿਹੜਾ ਉਹ ਜਿਹੜੇ ਵੱਖ ਵੱਖ ਐਂਜ਼ਾਈਮੈਟਿਕ ਰਿਐਕਸ਼ਨਾਂ ਹੋਣੀਆਂ ਫਸਲ ਦੇ ਵਿੱਚ, ਜਾਂ ਜਿਹੜੀ ਉਹਨੇ ਨਾਈਟ੍ਰੋਜਨ ਚੱਕੀ ਆ ਉਹਨੂੰ ਪਚਾਉਣਾ ਹੈ, ਉਹਦੀ ਮੈਟਾਬੋਲਿਜ਼ਮ ਕਰਨੀ ਹੈ, ਅਤੇ ਜੇ ਨਾਈਟ੍ਰੋਜਨ ਪਚੂਗੀ ਤਾਂ ਫੇਰ ਹੀ ਉਹ ਜ਼ਮੀਨ 'ਚੋਂ ਬੂਟਾ ਹੋਰ ਚੱਕੂਗਾ ਅਤੇ ਫੇਰ ਹੀ ਉਹਦਾ ਪ੍ਰੋਟੀਨ ਬਣਨਗੇ। ਪ੍ਰੋਟੀਨ ਜਿਹੜੇ ਕਿ ਅਗਾਂਹ ਅੱਗੇ ਜਾ ਕੇ ਦਾਣਿਆਂ ਦੇ ਵਿੱਚ ਵੀ ਨਾਈਟ੍ਰੋਜਨ ਜਿਹੜੇ ਪ੍ਰੋਟੀਨ ਜਿਹੜੇ ਮੁੱਖ ਤੌਰ 'ਤੇ ਪ੍ਰੋਟੀਨਸ ਦਾ ਮੁੱਖ ਸੋਰਸ ਹੈ ਗ੍ਰੇਨ ਨਾਈਟ੍ਰੋਜਨ, ਉਹਦਾ ਜਿਹੜਾ ਹੈਗਾ ਉਹਦੇ ਵਾਸਤੇ ਅਪਟੇਕ ਲੈਣੀ। ਫੇਰ ਆ ਗਈ ਗੱਲ ਜੀ ਅੱਗੇ ਬੋਰੋਨ, ਫੋਕ ਘਟਾਉਣ ਵਾਸਤੇ, ਪੋਲਨ ਵਾਇਬਿਲਟੀ ਵਾਸਤੇ, ਵੀ ਪੋਲਨ ਗ੍ਰੇਨ ਨੂੰ ਸਟਰੈਂਥ ਦੇਣ ਵਾਸਤੇ ਤਾਂ ਕਿ ਫੋਕ ਨਾ ਪਵੇ। ਇਹ ਮੁੱਖ ਤੌਰ 'ਤੇ ਜਿਹੜੇ ਹੈਗੇ ਆ ਇੰਨਾ ਕੁ ਇਹਨਾਂ ਤੱਤਾਂ ਦਾ ਜਿਹੜਾ ਮੁੱਖ ਤੌਰ 'ਤੇ ਜਿਹੜਾ ਕੰਮ ਹੈਗਾ। ਸੋ ਜਿਹੜੀ ਆਪਾਂ ਫਾਸਫੋਰਸ ਡੀ ਏ ਪੀ ਰਾਹੀਂ ਦਿੰਦੇ ਹਾਂ, ਪੋਟਾਸ਼ ਦੇ ਤੀ ਸੱਠ ਪਰਸੈਂਟ ਵਾਲੀ ਮਿਊਰੇਟ ਆਫ ਪੋਟਾਸ਼ ਦੇ ਤੀ, ਅਤੇ ਜਾਂ ਆਪਾਂ ਬਾਰਾਂ ਇਕਾਹਠ ਗਿਆਰਾਂ ਬਵੰਜਾ ਵੱਖ ਵੱਖ ਤੱਤ ਆਉਂਦੇ, ਐਮ ਏ ਪੀ ਆਉਂਦੀ ਹੈ, ਜਾਂ ਸਲਫੇਟ ਆਫ ਪੋਟਾਸ਼ ਆਉਂਦਾ, ਪੰਜਾਹ ਪਰਸੈਂਟ ਪੋਟਾਸ਼ ਹੁੰਦੀ, ਉਹਦੇ ਰਾਹੀਂ ਜਿਹੜਾ ਹੈਗਾ ਪੋਟਾਸ਼ ਤੱਤ ਆਪਾਂ ਦੇ ਤਾ, ਜਾਂ ਸਾਢੇ ਚੌਦਾਂ ਪਰਸੈਂਟ ਵਾਲੇ ਜਿਹੜੇ ਹੈਗੇ ਆ ਪੋਟਾਸ਼ ਡਰਾਈਵਡ ਫਰੋਮ ਮੋਲੈਸਿਸ, ਇਹ ਦੇ ਤੇ ਤੱਤ ਆਪਾਂ। ਉਦੋਂ ਬਾਅਦ ਆ ਗਈ ਗੱਲ ਕਿ ਨਾਈਟ੍ਰੋਜਨ ਦੀ ਜ਼ਰੂਰਤ ਜਿਹੜੀ ਦਰਮਿਆਨੀਆਂ ਜ਼ਮੀਨਾਂ ਨੇ ਜਾਂ ਉਦੋਂ ਚੰਗੀਆਂ ਜ਼ਮੀਨਾਂ ਨੇ। ਦਰਮਿਆਨੀਆਂ ਜ਼ਮੀਨਾਂ ਜੇ ਆਪਾਂ ਡੀ ਏ ਪੀ ਪਚਵੰਜਾ ਜਾਂ ਸੱਠ ਪੈਂਹਠ ਕਿੱਲੋ ਤੱਕ ਪਾਈ ਹੈ, ਤਾਂ ਫਿਰ ਆਪਾਂ ਜਿਹੜੀ ਨੱਬੇ ਕੁ ਕਿੱਲੋ, ਦੋ ਕੁ ਗੱਟੇ ਨਾਈਟ੍ਰੋਜਨ ਦੀ ਲੋੜ, ਜਿਹੜੀ ਯੂਰੀਆ ਦੀ ਲੋੜ ਹੁੰਦੀ ਹੈ। ਜੇ ਆਪਾਂ ਡੀ ਏ ਪੀ ਦੀ ਜਗ੍ਹਾ 'ਤੇ ਸੁਪਰ ਪਾਈ ਹੈ ਤਾਂ ਫਿਰ ਆਪਾਂ ਨੂੰ ਇੱਕ ਸੌ ਦਸ ਕੁ ਕਿੱਲੋ, ਮੰਨ ਲਓ ਢਾਈ ਕੁ ਗੱਟਿਆਂ ਦੀ ਯੂਰੀਆ ਦੀ ਲੋੜ ਹੁੰਦੀ ਹੈ। ਦਰਮਿਆਨੀ ਜਾਂ ਉਸ ਤੋਂ ਚੰਗੀ ਜ਼ਮੀਨ, ਜਿਹੜੀ ਬਹੁਤੀ ਚੰਗੀ ਹੈ ਉਹਦੇ ਵਿੱਚ ਤੁਸੀਂ ਘਟਾ ਵੀ ਸਕਦੇ ਆ, ਦੋ ਗੱਟਿਆਂ 'ਤੇ ਲੈ ਆਉਣੇ ਸ ਲਿਆ ਸਕਦੇ ਹਾਂ। ਜੇ ਸੁਪਰ ਵੀ ਪਾਈ ਆ ਫਿਰ ਵੀ ਦੋ ਗੱਟੇ ਪਾ ਸਕਦੇ ਹਾਂ। ਅਤੇ ਜਿਹੜੇ ਮੈਗਨੀਜ਼ ਜਾਂ ਜਿੰਕ ਹੈ ਜਾਂ ਸਲਫੇਟ ਸਲਫਰ ਆਪਾਂ ਪਹਿਲੇ ਪਾਣੀ 'ਤੇ ਪਾਇਆ, ਜਾਂ ਆਪਾਂ ਸਲਫੇਟ ਸਲਫਰ ਆ ਜਿਹੜਾ ਮੈਗਨੀਜ਼ ਸਲਫੇਟ ਉਹ 'ਚ ਵੀ ਸਲਫੇਟ ਸਲਫਰ ਹੈ, ਜ਼ਿੰਕ ਸਲਫੇਟ ਇੱਕੀ ਪਰਸੈਂਟ ਉਹ 'ਚ ਵੀ ਸਲਫੇਟ ਸਲਫਰ ਹੈ, ਤਾਂ ਇਹ ਆਪਾਂ ਜਿਹੜਾ ਸਪਰੇਆਂ ਰਾਹੀਂ ਦੇ ਰਹੇ ਹਾਂ। ਬੋਰੋਨ ਦੀ ਜਾਂ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਜਿਹੜੀ ਆਪਾਂ ਉਹ ਗੋਭ ਸਮੇਂ ਵੀ ਸਪਰੇਅ ਕਰਨੀ ਹੈ। ਤਾਂ ਜਿਹੜੀ ਨਾਈਟ੍ਰੋਜਨ ਹੈ ਕਿਸਾਨ ਵੀਰੋ, ਜਿਹੜੀ ਪਹਿਲੀ ਗੰਢ ਬਣਨ ਤੱਕ ਬੂਟਿਆਂ ਦੇ ਵਿੱਚ ਦੋ ਚਾਰ ਦਿਨ ਅੱਗੇ ਪਿੱਛੇ ਵੀ ਹੋ ਸਕਦੇ ਵੱਖ-ਵੱਖ ਕਿਸਮਾਂ ਦੇ ਹਿਸਾਬ ਦੇ ਨਾਲ। ਪਹਿਲੀ ਗੰਢ ਬਣਨ ਤੱਕ ਮੰਨ ਲਓ ਪੰਜਾਹ ਦਿਨ ਤੱਕ ਕਹਿ ਲਈਏ ਆਪਾਂ, ਕਿਉਂਕਿ ਪਚਵੰਜਾ ਸੱਠ ਦਿਨ 'ਤੇ ਜਿਹੜੀ ਪਹਿਲੀ ਗੰਢ ਬਣਨ ਲੱਗ ਪੈਂਦੀ ਹੈ, ਬਣ ਜਾਂਦੀ ਹੈ, ਉਦੋਂ ਤੱਕ ਜਿਹੜਾ ਤੀਹ ਤੋਂ ਪੈਂਤੀ ਪਰਸੈਂਟ ਜਿਹੜੀ ਨਾਈਟ੍ਰੋਜਨ ਆ ਉਹ ਚੱਕ ਲੈਂਦਾ ਜ਼ਰੂਰਤ ਜਿੰਨੀ ਉਹਨੂੰ ਹੈਗੀ ਹੈ। ਅਤੇ ਪਹਿਲੀ ਗੰਢ ਤੋਂ ਲੈ ਕੇ ਝੰਡੇ ਪੱਤੇ ਤੱਕ ਮੰਨ ਲਓ ਪੂਰੀ ਗੋਭ ਬਣਨ ਤੱਕ ਪੈਂਤੀ ਤੋਂ ਚਾਲੀ ਪਰਸੈਂਟ ਨਾਈਟ੍ਰੋਜਨ ਚੱਕ ਲੈਂਦਾ। ਮੰਨ ਲਓ ਜਦੋਂ ਉਹਨੂੰ ਝੰਡਾ ਪੱਤਾ ਨਿਕਲਣਾ ਤਾਂ ਉਦੋਂ ਤੱਕ ਸੱਤਰ ਪਰਸੈਂਟ ਦੇ ਕਰੀਬ ਨਾਈਟ੍ਰੋਜਨ ਜਿੰਨੀ ਉਹਨੂੰ ਚਾਹੀਦੀ ਹੈ ਉਹ ਲੈ ਲੈਂਦਾ। ਵੀਹ ਪਰਸੈਂਟ ਝੰਡੇ ਪੱਤੇ ਤੋਂ ਵੀਹ ਪਰਸੈਂਟ ਆ ਜਾਂ ਉਦੋਂ ਦੋ ਚਾਰ ਪਰਸੈਂਟ ਘੱਟ ਜਾਂ ਇੱਕ ਦੋ ਪਰਸੈਂਟ ਵੱਧ ਉਹ ਲੈ ਲੈਂਦਾ ਫਲੈਗ ਲੀਫ ਤੋਂ ਝੰਡੇ ਪੱਤੇ ਤੋਂ ਫਲਾਵਰਿੰਗ ਤੱਕ, ਜਦੋਂ ਤੱਕ ਉਹਦਾ ਪੋਲੀਨੇਸ਼ਨ ਹੋਣੀ ਹੈ। ਅਤੇ ਉਦੋਂ ਜਿਹੜੀ ਰਹਿ ਗਈ ਦਸ ਪਰਸੈਂਟ ਉਹ ਹੌਲੀ ਹੌਲੀ ਜਿਹੜਾ ਹੈਗਾ ਜਿਹੜਾ ਫਲਾਵਰਿੰਗ ਕੰਪਲੀਟ ਹੋਣ ਤੋਂ ਲੈ ਕੇ ਅਤੇ ਗ੍ਰੇਨ ਫਿਲਿੰਗ ਤੱਕ ਉਹ ਦਸ ਕੁ ਪਰਸੈਂਟ ਥੋੜ੍ਹੀ ਬਹੁਤੀ ਨਾ ਮਾਤਰ ਚੱਕਦਾ। ਅਤੇ ਜਿਹੜੀ ਦਾਣੇ ਭਰਨ ਦੌਰਾਨ ਫਿਰ ਤੁਸੀਂ ਕਹੋਗੇ ਜਿਹੜੀ ਪ੍ਰੋਟੀਨ ਆ, ਦਾਣੇ ਵਾਲੀ ਪ੍ਰੋਟੀਨ ਆ, ਉਹ ਕਿੱਥੋਂ ਆਉਂਦੀ ਆ? ਉਹ ਆਉਂਦੀ ਹੈ ਜਿਹੜੀ ਪੱਤਿਆਂ ਨੇ ਅਪਟੇਕ ਨਾਈਟ੍ਰੋਜਨ ਚੱਕੀ ਆ, ਉਹਦੇ ਵਿੱਚ ਪ੍ਰੋਟੀਨ ਬਣ ਗਏ, ਉਹ ਜਿਹੜੇ ਟੁੱਟ ਜਾਂਦੇ ਆ ਜਦੋਂ ਦਾਣੇ ਬਣਨ ਲੱਗਦੇ ਆ ਤਾਂ ਉਦੋਂ ਉਹ ਟੁੱਟ ਕੇ ਰੀਡਿਸਟਰੀਬਿਊਸ਼ਨ ਨਾਈਟ੍ਰੋਜਨ ਦੀ ਰੀਡਿਸਟਰੀਬਿਊਸ਼ਨ ਮਤਲਬ ਕਿ ਦੁਬਾਰਾ ਵੰਡ ਫੇਰ ਹੁੰਦੀ ਆ, ਤਾਂ ਉਹ ਪੱਤਿਆਂ ਵਾਲੀ ਜਿਹੜੀ ਨਾਈ ਪ੍ਰੋਟੀਨ ਦੇ ਰੂਪ 'ਚ ਨਾਈਟ੍ਰੋਜਨ ਪਈ ਆ, ਉਹ ਪ੍ਰੋਟੀਨ ਟੁੱਟ ਕੇ ਅਤੇ ਨਾਈਟ੍ਰੋਜਨ ਜਿਹੜੀ ਉਹ ਦਾਣਿਆਂ ਵੱਲ ਨੂੰ ਚਲੀ ਜਾਂਦੀ ਹੈ। ਇਹਦੇ ਵਿੱਚ ਪੋਟਾਸ਼ ਵੀ ਰੋਲ ਅਦਾ ਕਰਦਾ, ਜਿਹੜਾ ਮੂਵਮੈਂਟ ਮਟੀਰੀਅਲਸ ਦੀ ਕਰਾਉਣੀ ਹੈ ਪ੍ਰੋਟੀਨਸ ਦੀ। ਤਾਂ ਇਹ ਜਿਹੜੀ ਨਾਈਟ੍ਰੋਜਨ ਆ ਉਹ ਕਹਿ ਲਓ ਕਿ ਜਿਹਦੀ ਜਦੋਂ ਤੱਕ ਆਪਾਂ ਪਚਵੰਜਾ ਦਿਨ ਤੋਂ ਲੈ ਪਚਵੰਜਾ ਦਿਨ ਤੱਕ ਜਦੋਂ ਖਤਮ ਕਰਾਂਗੇ, ਉਦੋਂ ਬਾਅਦ ਜੇ ਅਪਟੇਕ ਕਰਨੀ ਝੰਡੇ ਪੱਤੇ ਤੱਕ, ਮੰਨ ਲਓ ਪਝੱਤਰ ਕੁ ਦਿਨ ਤੱਕ ਕਹਿ ਲਈਏ ਆਪਾਂ, ਪਝੱਤਰ ਅਠੱਤਰ ਦਿਨ ਤੱਕ, ਤਾਂ ਜੇ ਆਪਾਂ ਪਚਵੰਜਾ ਦਿਨ ਤੋਂ ਪਹਿਲਾਂ ਖਤਮ ਕਰ ਦਿਆਂਗੇ, ਕਈ ਵਾਰ ਜਿਹੜੀ ਅਰਲੀ ਸੈਨੀਸੈਂਸ ਥੱਲੜੇ ਪੱਤੇ ਜਲਦੀ ਪੀਲੇ ਹੋਣ ਲੱਗ ਪੈਂਦੇ, ਉਹਦਾ ਕਾਰਨ ਵੀ ਇਹ ਬਣ ਜਾਂਦਾ, ਕਿਉਂਕਿ ਜਿਹੜੀ ਜ਼ਰੂਰਤ ਆ ਉਹਨੂੰ ਜਿਹੜੀ ਸੱਤਰ ਪਰਸੈਂਟ ਤੱਕ ਉਹਨੇ ਲੈਣੀ ਆ ਝੰਡੇ ਪੱਤੇ ਤੱਕ, ਅਤੇ ਜੇ ਆਪਾਂ ਪਹਿਲਾਂ ਅੱਧੂ ਖਤਮ ਕਰ ਦਿਆਂਗੇ ਤਾਂ ਉਹ ਫਿਰ ਜ਼ਰੂਰਤ ਉਹਦੀ ਪੂਰੀ ਨਹੀਂ ਹੋਊਗੀ। ਜੇ ਝੰਡੇ ਪੱ ਜੇ ਆਪਾਂ ਕਹਿ ਦਈਏ ਗੋਹ ਵੱਲ ਨੂੰ ਨੇ ਲੇਟ ਕਰ ਦਿਆਂਗੇ ਪਾਉਣੀ ਇੱਦੋਂ, ਤਾਂ ਫਿਰ ਉਹ ਕੀ ਹੋਊਗੀ, ਅਪਟੇਕ ਤੁਹਾਨੂੰ ਪਹਿਲਾਂ ਜ਼ਰੂਰਤ ਹੈ, ਆਪਾਂ ਪਾਈ ਲੇਟ ਅਤੇ ਉਹ ਪੂਰੀ ਅਪਟੇਕ ਨਹੀਂ ਕਰ ਪਾਊਗਾ, ਇਹ ਜਿਹੜੀ ਘਾਟ ਪੈ ਜੂਗੀ ਅਤੇ ਆਪਾਂ ਝਾੜ ਪੂਰਾ ਨਹੀਂ ਲੈ ਸਕਾਂਗੇ। ਇਸ ਕਰਕੇ ਪਚਵੰਜਾ ਦਿਨ ਤੱਕ ਆਪਾਂ ਜਿਹੜੀ ਯੂਰੀਆ ਉਹ ਖਤਮ ਕਰ ਦੇਣੀ ਹੁੰਦੀ, ਚਾਹੇ ਦੂਜਾ ਪਾਣੀ ਆਪਣਾ ਲੇਟ ਹੋ ਜਾਵੇ। ਪਹਿਲੇ ਪਾਣੀ 'ਤੇ ਪਾਉਣੀ ਹੈ ਅਤੇ ਫਿਰ ਆਪਾਂ ਦੂਜੇ ਪਾਣੀ 'ਤੇ, ਜਾਂ ਜੇ ਦੂਜਾ ਪਾਣੀ ਲੇਟ ਹੁੰਦਾ ਤਾਂ ਪਚਵੰਜਾ ਦਿਨ 'ਤੇ ਆਪਾਂ ਜਿਹੜੀ ਯੂਰੀਆ ਖਤਮ ਕਰ ਦੇਣੀ ਹੁੰਦੀ ਹੈ ਤਾਂ ਕਿ ਝਾੜ ਵਧੀਆ ਲੈ ਸਕੀਏ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ।